ਹਰਦਾਸੇ ਬਾਰੇ ਸਪੈਸ਼ਲ ਇਹ ਗੱਲ ਕਹੀ ਆ, ਉਹ ਉੱਥੇ ਕੋਠੀ 'ਚ ਚਿੱਟਾ ਵਿਕਦਾ ਤੇ ਜਾਂ SHO ਨੂੰ ਕਹਦੇ ਵੀ ਉਹ ਬੰਦ ਕਰਾ ਦੇ ਤੇ ਨਹੀਂ ਤਾਂ ਫਿਰ ਆਪਦਾ ਬਿਸਤਰਾ ਬੰਨ੍ਹ ਕੇ ਲੈ ਆਵੇ। ਇਹ ਨਹੀਂ ਵੀ ਮੁੜ ਕੇ ਕਿਤੇ ਹੋਰ ਜਾ ਕੇ ਥਾਣੇਦਾਰ ਲੱਗ ਜੂਗਾ। ਜਿਹੜੇ ਤੁਸੀਂ ਆ ਟੈਸਟ ਲਿਖਦੇ ਜੇ, ਜੋ ਕਮਿਸ਼ਨ ਲੈਣਾ ਬੰਦ ਕਰ ਦਿਓ, ਹੋਰ ਵੀ ਕਿਸੇ ਕਿਸਮ ਦਾ ਭ੍ਰਿਸ਼ਟਾਚਾਰ ਜਿਹੜਾ ਵਾ ਉਹ ਬੰਦ ਕਰ ਦਿਓ ਤੇ ਨਹੀਂ ਤੇ ਪੁੱਠੇ ਟੰਗ ਦਿਆਂਗੇ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਹੈ। ਆਮ ਵੀ ਜੇਕਰ ਉਹ ਹਫਤੇ ਇੱਕ ਦਾ ਉਹਨਾਂ ਨੂੰ ਅਲਟੀਮੇਟਮ ਹੈ, ਬੰਦ ਕਰ ਦੇਣ, ਚੰਗੇ ਰਹਿ ਜਾਣਗੇ, ਤੇ ਨਹੀਂ ਤਾਂ ਸਾਰੇ ਚੁੱਕ ਕੇ ਅੰਦਰ ਦੇਵਾਂਗੇ। ਨਾ ਕੋਈ ਚਿੱਟੇ ਵਾਲਾ ਲੱਭੂ ਤੇ ਨਾ ਕੋਈ ਸੱਟੇ ਵਾਲਾ ਲੱਭੂ।
ਬਦਲਾਅ ਦੀ ਰਣਨੀਤੀ ਨੂੰ ਲੈ ਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਚੁੱਕੀ ਹੈ ਤੇ ਭਗਵੰਤ ਮਾਨ 16 ਮਾਰਚ ਨੂੰ ਸਹੁੰ ਚੁੱਕਣ ਜਾ ਰਹੇ ਨੇ ਤੇ ਸਭ ਤੋਂ ਪਹਿਲਾਂ ਹੀ ਆਪ ਦੇ ਵਿਧਾਇਕ ਐਕਸ਼ਨ ਮੋਡ ਦੇ ਵਿੱਚ ਵਿਖਾਈ ਦੇ ਰਹੇ ਨੇ। ਤਸਵੀਰਾਂ ਜੀਰਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਵਿਧਾਇਕ ਨਰੇਸ਼ ਕਟਾਰੀਆ ਸਰਕਾਰ ਬਣਦੇ ਐਕਸ਼ਨ ਮੋਡ ਦੇ ਵਿੱਚ ਨੇ ਤੇ ਉਹਨਾਂ ਵੱਲੋਂ ਅਚਾਨਕ ਸਿਵਲ ਹਸਪਤਾਲ ਦੇ ਵਿੱਚ ਛਾਪਾ ਮਾਰਿਆ ਜਾਂਦਾ ਹੈ। ਨਰੇਸ਼ ਕਟਾਰੀਆ ਨੇ ਇੱਥੇ ਪਹੁੰਚ ਕੇ ਦਾਅਵਾ ਕੀਤਾ ਹੈ ਕਿ ਮਰੀਜ਼ਾਂ ਦੇ ਇਲਾਜ ਅਤੇ ਹਸਪਤਾਲ ਦੇ ਪ੍ਰਬੰਧਾਂ ਤੱਕ ਉਹ ਕਿਸੇ ਵੀ ਤਰ੍ਹਾਂ ਦੀ ਕੋਈ ਢਿੱਲ ਬਰਦਾਸ਼ਤ ਨਹੀਂ ਕਰਨਗੇ ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਦਵਾਈਆਂ ਦੇ ਵਿੱਚ ਕਮਿਸ਼ਨ ਲੈਣ ਵਾਲਿਆਂ ਤੇ ਚਿੱਟਾ ਵੇਚਣ ਵਾਲਿਆਂ ਨੂੰ ਫੜ ਕੇ ਪੁੱਠਾ ਟੰਗ ਦੇਣਗੇ।
ਇੱਥੇ ਮੈਡੀਸਨ ਨਹੀਂ ਮਿਲ ਰਹੀ, ਸਾਰੀਆਂ ਮੈਡੀਸਨ ਜੋ ਕੋਈ ਵੀ ਗਰੀਬ, ਵੈਸੇ ਸਰਕਾਰੀ ਹਸਪੀਟਲ ਦੇ ਵਿੱਚ ਤਕਰੀਬਨ ਹੀ ਗਰੀਬ ਆਦਮੀ ਆਉਂਦਾ। ਗਰੀਬ ਆਦਮੀ ਨੂੰ ਇਹ ਆਸ ਹੁੰਦੀ ਆ ਵੀ ਮੈਨੂੰ ਉੱਥੋਂ ਮੈਡੀਸਨ ਮਿਲੂਗੀ, ਪਰ ਮੈਡੀਸਨ ਹੀ ਕੋਈ ਨਹੀਂ ਤੇ ਇੱਥੇ ਆਉਣ ਕੇ ਕੀ ਕਰਨਾ ਕਿਸੇ ਨੇ। ਉੱਪਰ ਤੱਕ ਪਹੁੰਚਾਈ ਆ ਇਹ ਉਹਨਾਂ ਦੀ ਰਾਏ ਦੇ ਨਾਲ। ਜੋ ਪਹਿਲਾਂ ਤਾਂ ਅਸੀਂ ਹਸਪੀਟਲ ਖੋਲਾਂਗੇ ਇਹ ਨਸ਼ਾ ਛੁਡਾਉਣ ਵਾਲੇ, ਜਦੋਂ ਉਹ ਨਸ਼ਾ ਕੇਂਦਰ ਇੱਥੇ, ਨਸ਼ਾ ਛਡਾਊ ਕੇਂਦਰ ਇੱਥੇ ਖੋਲ੍ਹ ਕੇ ਇੱਕ ਚੰਗਾ ਉਹਨਾਂ ਦਾ ਇਲਾਜ ਕੀਤਾ ਜਾਊਗਾ, ਜਿਹੜੇ ਗੋਲੀਆਂ ਤੇ ਲੱਗੇ ਆ ਜਾਂ ਜਿਹੜੇ ਕੋਈ ਚਿੱਟੇ ਤੇ ਲੱਗੇ ਆ, ਕੋਈ ਫੀਮ ਖਾਂਦਾ, ਕੋਈ ਕਿਸ ਤਰ੍ਹਾਂ ਵੀ ਆ, ਉਹਨਾਂ ਦਾ ਵਧੀਆ ਤਰੀਕੇ ਨਾਲ ਇਲਾਜ ਕਰਾਇਆ ਜਾਊਗਾ।
ਜਿਹੜੇ ਵੇਚਦੇ ਆ ਜੀ?
ਉਹਨਾਂ ਦੀ ਤਾਂ ਅਸੀਂ ਕੱਲ੍ਹ ਹੀ DSP ਸਾਹਿਬ ਨੂੰ ਮੈਂ ਇਹ ਗੱਲ ਕਹਿਤੀ ਆ, ਜਿਹੜਾ ਕੋਈ ਵੇਖ ਲਿਆ, ਮੈਨੂੰ ਪਤਾ ਲੱਗ ਗਿਆ ਵੀ ਫਲਾਨੇ ਕਿਸੇ ਪਿੰਡ ਦੇ ਵਿੱਚ ਵਿਕਦਾ, ਤੇ ਉਹ ਆਪਦਾ ਸਮਾਨ ਬੰਨ੍ਹ ਕੇ ਲੈ ਆਵੇ, ਉਹ SHO ਸਮਾਨ ਬੰਨ੍ਹ ਕੇ ਲੈ ਆਵੇ। ਹਰਦਾਸਾ ਪਿੰਡ ਮਸ਼ਹੂਰ ਆ, ਮੈਂ ਹਰਦਾਸੇ ਬਾਰੇ ਸਪੈਸ਼ਲ ਇਹ ਗੱਲ ਕਹੀ ਆ, ਉਹ ਉੱਥੇ ਕੋਠੀ 'ਚ ਚਿੱਟਾ ਵਿਕਦਾ ਤੇ ਜਾਂ SHO ਨੂੰ ਕਹਿ ਦੇ ਵੀ ਉਹ ਬੰਦ ਕਰਾ ਦੇ ਤੇ ਨਹੀਂ ਤਾਂ ਫਿਰ ਆਪਦਾ ਬਿਸਤਰਾ ਬੰਨ੍ਹ ਕੇ ਲੈ ਆਵੇ। ਇਹ ਨਹੀਂ ਵੀ ਮੁੜ ਕੇ ਕਿਤੇ ਹੋਰ ਜਾ ਕੇ ਥਾਣੇਦਾਰ ਲੱਗ ਜੂਗਾ, ਥਾਣੇਦਾਰ ਨਹੀਂ ਅਸੀਂ ਲੱਗਣ ਦਿੰਦੇ ਉਹਨਾਂ ਨੂੰ, SHO ਨਹੀਂ ਲੱਗੂਗਾ।
ਬਸਤੀ ਮਾਛੀਆਂ ਦੇ ਸਾਰੇ ਹੀ ਹੁਣ ਜੀਰਾ ਤੇ ਵੀ ਚਿੱਟਾ ਜਿਹੜਾ ਬਹੁਤ ਵਿਕਦਾ ਹੈ, ਗਲੀ ਮੁਹੱਲਿਆਂ 'ਚ ਆਮ ਤੁਸੀਂ ਖਰੀਦ ਸਕਦੇ ਹੋ, ਫੋਨ ਕਰੋ ਤੁਹਾਨੂੰ।
ਮੈਂ ਕਿਹਾ ਜੀ ਵਾਹਿਗੁਰੂ ਦੀ ਕਿਰਪਾ ਚਾਹੀਦੀ ਆ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਥੋੜੇ ਦਿਨਾਂ ਦੇ ਵਿੱਚ ਵਿੱਚ ਇਹ ਸਾਰਾ ਕੁਝ ਬੰਦ ਕਰਾਵਾਂਗੇ, ਬੰਦ ਹੋਊਗਾ।
ਥਾਣੇ ਵਿੱਚ ਵੀ ਕੋਈ ਵੀ ਕੰਮ ਆ ਥਾਣੇ ਵਿੱਚ ਪੈਸੇ ਤੋਂ ਬਿਨਾਂ ਨਹੀਂ ਹੁੰਦਾ ਜੀ।
ਇੱਥੇ ਇੱਕ ਬਹੁਤ ਵੱਡਾ ਬੰਦਾ ਜਿਹੜਾ ਹੈ
ਕੋਈ ਵੀ
ਹਾਂਜੀ,
ਉਹ ਨਸ਼ੇ ਵੇਚਦਾ ਹੈ।
ਕੰਮ ਪੈਸੇ ਤੋਂ ਬਿਨਾਂ ਨਹੀਂ ਹੁੰਦਾ ਥਾਣੇ ਵਿੱਚ ਜੀ।
ਮੈਂ ਕਹਿੰਦਾ ਜੀ ਇੱਕ ਵੀ ਬੰਦਾ ਤੁਸੀਂ ਇੱਕ ਹਫ਼ਤੇ ਦੇ ਅੰਦਰ ਅੰਦਰ ਇਹਨਾਂ ਨੂੰ ਦੱਸਤਾ ਸਾਰਿਆਂ ਨੂੰ, ਜਾਂ ਤਾਂ ਇਹ ਪੈਸੇ ਲੈਣੇ ਬੰਦ ਕਰ ਦਿਓ, ਜਿਹੜੇ ਤੁਸੀਂ ਆਹ ਟੈਸਟ ਲਿਖਦੇ ਜੇ ਜੋ ਕਮਿਸ਼ਨ ਲੈਣਾ ਬੰਦ ਕਰ ਦਿਓ, ਹੋਰ ਵੀ ਕਿਸੇ ਕਿਸਮ ਦਾ ਭ੍ਰਿਸ਼ਟਾਚਾਰ ਜਿਹੜਾ ਵਾ ਉਹ ਬੰਦ ਕਰ ਦਿਓ, ਤੇ ਨਹੀਂ ਤੇ ਪੁੱਠੇ ਟੰਗ ਦਿਆਂਗੇ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਹੈ। ਆਮ ਲੋਕਾਂ ਨੇ ਸਾਨੂੰ ਤਾਂ ਫਤਵਾ ਦਿੱਤਾ, ਐਡਾ ਵੱਡਾ ਫਤਵਾ ਦਿੱਤਾ ਜਿਹਦਾ ਅਸੀਂ ਬਿਆਨ ਨਹੀਂ ਕਰ ਸਕਦੇ, ਅਸੀਂ ਦੇਣ ਨਹੀਂ ਦੇ ਸਕਦੇ। ਉਹਨਾਂ ਗਰੀਬਾਂ ਲੋਕਾਂ ਨੇ ਜਿੰਨਾ ਸਾਡੇ ਤੇ ਉਹਨਾਂ ਨੇ ਵਿਸ਼ਵਾਸ ਪ੍ਰਗਟ ਕੀਤਾ, ਅਸੀਂ ਉਹਨਾਂ ਦੀਆਂ ਆਸਾਂ ਤੇ ਉਮੀਦਾਂ ਤੇ ਪੂਰਾ ਉਤਰਾਂਗੇ। ਇੱਕ ਦਾ ਉਹਨਾਂ ਨੂੰ ਅਲਟੀਮੇਟਮ ਹੈ, ਬੰਦ ਕਰ ਦੇਣ, ਚੰਗੇ ਰਹਿ ਜਾਣਗੇ, ਤੇ ਨਹੀਂ ਤਾਂ ਸਾਰੇ ਚੁੱਕ ਕੇ ਅੰਦਰ ਦੇਵਾਂਗੇ। ਨਾ ਕੋਈ ਚੱਟੇ ਵਾਲਾ ਲੱਭੂ ਤੇ ਨਾ ਕੋਈ ਸੱਟੇ ਵਾਲਾ ਲੱਭੂ ਕਿਸੇ ਨੂੰ।
ਕਿਉਂਕਿ ਉਹਨਾਂ ਨੂੰ ਡਰ ਨਹੀਂ ਨਾ ਹੁੰਦਾ ਕਿ ਪਰਚਾ ਇਹ ਛੋਟਾ ਜਿਹਾ ਹੁੰਦਾ ਇਹਦੇ ਚ, ਤਾਂ ਕਰਕੇ ਫਿਰ ਇੱਕ ਦਿਨ ਲਾਉਂਦੇ, ਦੂਜੇ ਦਿਨ ਫੜੇ ਗਏ, ਤੀਜੇ ਦਿਨ ਫਿਰ ਨਿਕਲ ਕੇ ਚੱਲ ਗਿਆ।
ਫਿਰ ਕੋਈ ਚੰਗਾ ਵਧੀਆ ਕਰਾਂਗੇ ਇਹਨਾਂ ਦਾ ਉਪਰਾਲਾ ਜਿਹੜਾ ਕੀ।
ਕਟਾਰੀਆ ਸਾਹਿਬ, ਜੀਰੇ ਦਾ ਬਹੁਤ ਵੱਡਾ ਇੱਕ ਬੰਦਾ ਮੈਡੀਕਲ ਨਸ਼ਾ ਵੇਚਦਾ ਔਰ ਉਹਨੇ ਹੀ ਤੁਹਾਡੀ ਫੋਟੋ ਲਾ ਕੇ ਤੇ ਤੁਹਾਨੂੰ ਵਧਾਈਆਂ ਦਿੱਤੀਆਂ ਸੀ ਆਪਦੀ ਦੁਕਾਨ ਤੇ ਵੀ ਆਪਦੀ ਬਿਲਡਿੰਗ 'ਚ।
ਹਾਂਜੀ। ਬਾਈ ਜੀ, ਮੈਂ ਪਹਿਲੀ ਗੱਲ ਆ ਵੀ
ਉਹ ਜੇਲ੍ਹ 'ਚ ਵੀ ਹੋ ਗਿਆ ਹੈ ਤੇ ਉਹਨੇ ਬਹੁਤ ਵੱਡਾ ਫਲੈਕਸ ਲਾਇਆ ਤੁਹਾਨੂੰ ਵਧਾਈਆਂ ਦੇਣ।
ਮੈਂ ਕਿਹਾ ਜੀ ਬਿਲਕੁਲ ਨਹੀਂ ਮੈਂ ਇਹ ਕੰਮ ਬਰਦਾਸ਼ਤ ਕਰਨਾ, ਭਾਵੇਂ ਕੋਈ ਮੇਰਾ ਰਿਸ਼ਤੇਦਾਰ ਹੋਵੇ ਤੇ ਭਾਵੇਂ ਕੋਈ ਹੋਵੇ। ਬਾਈ ਜੀ, ਮੈਂ ਇੱਥੇ ਫੰਡ ਦੇਣ ਆਏ ਸੀਗੇ, ਮੈਂ ਫੰਡ ਨਹੀਂ ਲਿਆ ਮੈਡੀਕਲ। ਮੈਨੂੰ ਪਤਾ ਇਹਨਾਂ ਨੇ ਲੋਕਾਂ ਨੇ ਨਸ਼ਾ ਵੇਚਣਾ। ਮੈਂ ਬਿਲਕੁਲ
ਕੋਈ ਗੱਲ ਨਹੀਂ।
ਮੈਂ ਕਿਹਾ ਕੋਈ ਹੋਵੇ ਭਾਵੇਂ
ਫਲੈਕਸ ਲਾਇਆ ਥੋੜਾ ਬਚਾਓ।
ਕੋਈ ਫਲੈਕਸ ਚੜ੍ਹ ਕੇ 10 ਫਲੈਕਸ ਲਾ ਦੇਵੇ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਦੱਸਦੇ ਵਿਧਾਇਕ ਕਟਾਰੀਆ ਨੇ ਹਸਪਤਾਲ ਦੀ ਸਫਾਈ ਦਾ ਮਾੜਾ ਹਾਲ ਹੋਣ ਤੇ ਚਿੰਤਾ ਜ਼ਾਹਿਰ ਕੀਤੀ ਹੈ ਤੇ ਨਾਲ ਹੀ ਉਹਨਾਂ ਨੇ ਚੇਤਾਵਨੀ ਵੀ ਦਿੱਤੀ ਹੈ, ਜੇਕਰ ਸਾਰੇ ਪ੍ਰਬੰਧ ਜਲਦੀ ਨਾ ਕੀਤੇ ਗਏ ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਫਿਰੋਜ਼ਪੁਰ ਤੋਂ ਪਰਮਜੀਤ ਸਖਾਨਾ ਦੀ ਰਿਪੋਰਟ, MINI POCKET.